ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰਲਾਇਓ, ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰਲਾਇਓ। ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਸੰਤ ਰਾਮ ਉਦਾਸੀ ਜੀ ਦੇ ਲਿਖੇ ਹੋਏ ਗੀਤ ਤੇ ਉਹਨਾਂ ਦੇ ਕਾਵਿ ਸੰਗ੍ਰਹਿ ਨੂੰ ਆਪਾਂ ਲੈ ਕੇ ਗੱਲਬਾਤ ਕਰਾਂਗੇ। ਸੰਤ ਰਾਮ ਉਦਾਸੀ ਇੱਕ ਅਜਿਹੀ ਸ਼ਖਸੀਅਤ ਜੋ ਦਲਿਤ ਸਮਾਜ ਦੇ ਵਿੱਚੋਂ ਪੈਦਾ ਹੋਏ ਨੇ ਔਰ ਉਹਨਾਂ ਦੀ ਲੇਖਣੀ ਬਾ ਕਮਾਲ ਹੈ। ਉਹਨਾਂ ਦੇ ਲਿਖੇ ਇੱਕ ਇੱਕ ਸ਼ਬਦ ਜਿਹੜੇ ਹੈ ਉਹ ਬਾ ਕਮਾਲ ਨੇ। ਸ਼ਬਦ ਜਦੋਂ ਵੀ ਲਿਖਦੇ ਸੀਗੇ, ਜਦੋਂ ਵੀ ਕਿਸੇ ਕਹਾਣੀ ਦਾ, ਕਿਸੇ ਗੀਤ ਦਾ, ਕਿਸੇ ਕਵਿਤਾ ਦਾ ਜਨਮ ਹੁੰਦਾ ਸੀ, ਤਾਂ ਸਮਾਜ ਦੇ ਦੁੱਖਾਂ ਦਰਦਾਂ ਨੂੰ ਹੀ ਆਪਣੀ ਕਲਮ ਦੇ ਰਾਹੀਂ ਕਾਗਜ਼ ਦੇ ਉੱਪਰ ਉਤਾਰਦੇ ਸੀ। ਉਹਨਾਂ ਦੇ ਲਿਖੇ ਹੋਏ ਗੀਤ ਦੁਨੀਆ ਦੇ ਕੋਨੇ-ਕੋਨੇ ਤੇ ਵੱਜਦੇ ਨੇ। ਉਹਨਾਂ ਦੇ ਕਾਵਿ ਸੰਗ੍ਰਹਿ ਵੀ ਛਪੇ ਨੇ, ਉਹਨਾਂ ਦੇ ਗੀਤ ਵੀ ਗਾਏ ਨੇ। ਖੁਦ ਉਦਾਸੀ ਜੀ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਵੀ ਆਪਣੇ ਲਿਖੇ ਹੋਏ ਗੀਤ ਗਾਏ ਨੇ। ਹਮੇਸ਼ਾ ਆਪਣੇ ਗੀਤਾਂ ਦੇ ਵਿੱਚ ਜੇ ਸਬਜੈਕਟ ਨੂੰ ਉਤਾਰਦੇ ਸਨ ਤੇ ਸਮਾਜ ਦੇ ਦੁੱਖ ਔਰ ਸਮਾਜ ਦੇ ਦਰਦਾਂ ਨੂੰ, ਕਿਉਂਕਿ ਖੁਦ ਜ਼ਮੀਨ ਨਾਲ ਜੁੜੇ ਹੋਏ ਇਨਸਾਨ ਸੀ। ਕਾਵਿ ਸੰਗ੍ਰਹਿ ਦੀ ਜੇ ਗੱਲ ਕਰੀਏ ਤੇ ਉਹਨਾਂ ਨੇ ਤਕਰੀਬਨ ਚਾਰ ਕਾਵਿ ਸੰਗ੍ਰਹਿ ਲਿਖੇ ਨੇ ਔਰ ਜਿਹੜੇ ਜਿਹੜੇ ਵੀ ਉਹਨਾਂ ਨੇ ਕਾਵਿ ਸੰਗ੍ਰਹਿ ਲਿਖੇ ਨੇ ਉਹ ਬਾ ਕਮਾਲ ਹੋਏ ਨੇ। ਉਹਨਾਂ ਦੇ ਲਿਖੇ ਹੋਏ ਸ਼ਬਦ ਅੱਜ ਵੀ ਸੁਨਹਿਰੀ ਅਕਸ਼ਰਾਂ ਦੀ ਤਰ੍ਹਾਂ ਸਮਾਜ ਦੇ ਲੋਕਾਂ ਦੇ ਵਿੱਚ ਚਮਕ ਰਹੇ ਨੇ। ਜੇ ਰਚਨਾਵਾਂ ਦੀ ਗੱਲ ਕਰੀਏ ਤੇ ਲਹੂ ਭਿੱਜੇ ਬੋਲ ਪਹਿਲਾ ਉਹਨਾਂ ਦਾ ਕਾਵਿ ਸੰਗ੍ਰਹਿ ਆਇਆ ਸੀ ਔਰ ਦੂਸਰਾ ਚੌ ਨੁਕਾਰੀ ਸੀਖਾਂ ਚਾਰ, ਇਹ ਵੀ ਮਤਲਬ ਕਾਵਿ ਸੰਗ੍ਰਹਿ ਦਾ ਹਿੱਸਾ ਹੈ। ਸੈਨਤਾਂ ਕਾਵਿ ਸੰਗ੍ਰਹਿ ਹੋਇਆ ਔਰ ਕੰਮੀਆਂ ਦੇ ਵਿਹੜੇ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਸ ਗੀਤ ਨੇ ਸੰਤ ਰਾਮ ਉਦਾਸੀ ਜੀ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਪਹਿਚਾਣ ਤਾਂ ਉਹਨਾਂ ਦੀ ਆਲਰੇਡੀ ਬਣ ਚੁੱਕੀ ਸੀ, ਪਰ ਅਲੱਗ ਤਰ੍ਹਾਂ ਦਾ ਜਿਹੜਾ ਦੁੱਖ, ਜਿਹੜਾ ਮਤਲਬ ਮੁਸੀਬਤਾਂ ਨੂੰ ਲੈ ਕੇ ਇਸ ਗੀਤ ਦਾ ਹਿੱਸਾ ਬਣਾਇਆ ਹੈ, ਉਸ ਗੀਤ ਨੇ ਸੰਤ ਰਾਮ ਉਦਾਸੀ ਜੀ ਨੂੰ ਮਤਲਬ ਸੱਤ ਸਮੁੰਦਰੋਂ ਪਾਰ ਵੀ ਇੱਕ ਪਹਿਚਾਣ ਦਾ ਪਾਤਰ ਬਣਾ ਦਿੱਤਾ ਹੈ। ਜੇਕਰ ਇਹਨਾਂ ਦੀ ਗੀਤਾਂ ਦੀ ਗੱਲ ਕਰੀਏ, ਜੋ ਮਤਲਬ ਗੀਤ ਅੱਜ ਵੀ ਅੱਜ ਵੀ ਗਾਏ ਜਾਂਦੇ ਨੇ, ਅੱਜ ਵੀ ਜਦੋਂ ਸੰਤ ਰਾਮ ਉਦਾਸੀ ਜੀ ਨੂੰ ਯਾਦ ਕੀਤਾ ਜਾਂਦਾ ਹੈ, ਵਸੀਅਤ ਉਹ ਪੂਰਾ ਗੀਤ ਹੈ ਜਿਸ ਦੇ ਵਿੱਚ ਪੂਰੀ ਦੀ ਪੂਰੀ ਮਤਲਬ ਕਹਿ ਸਕਦੇ ਹਾਂ ਕਿ ਤਰਾਸਦੀ ਜਿਹੜੇ ਸਾਡੇ ਸਮਾਜ ਦੀ ਹੈ ਉਸ ਨੂੰ ਬਿਆਨ ਕੀਤਾ ਹੈ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰਲਾਇਓ। ਮੇਰੀ ਵੀ ਜ਼ਿੰਦਗੀ ਕੀ ਬਸ ਬੂਰ ਸਰਕੜੇ ਦਾ, ਆਹਾਂ ਦਾ ਸੇਕ ਕਾਫੀ, ਤੀਲੀ ਬੇਸ਼ੱਕ ਨਾ ਲਾਇਓ, ਤੀਲੀ ਬੇਸ਼ੱਕ ਨਾ ਲਾਇਓ। ਹੋਣਾ ਨਹੀਂ ਮੈਂ ਚਾਹੁੰਦਾ ਸੜ ਕੇ ਸਵਾਹ ਏਕਰਾਂ, ਹੋਣਾ ਨਹੀਂ ਚਾਹੁੰਦਾ ਮੈਂ ਸੜ ਕੇ ਸਵਾਹ ਏਕਰਾਂ, ਜਦ ਜਦ ਢਲੇਗਾ ਸੂਰਜ ਕਣ ਕਣ ਮੇਰਾ ਜਲਾਇਓ, ਮੇਰਾ ਜਲਾਇਓ।
ਬਹੁਤ ਸਾਰੇ ਅਜਿਹੇ ਗੀਤ ਨੇ ਜਿਨ੍ਹਾਂ ਨੂੰ ਸੰਤ ਰਾਮ ਉਦਾਸੀ ਜੀ ਨੇ ਖੁਦ ਲਿਖਿਆ ਹੈ ਤੇ ਖੁਦ ਹੀ ਗਾਇਆ ਹੈ। ਲੇਕਿਨ ਦੋਸਤੋ, ਬਹੁਤ ਸਾਰੇ ਕਮੈਂਟ ਵੀ ਆਉਂਦੇ ਨੇ, ਉਹ ਪੁੱਛਦੇ ਨੇ ਕਿ ਸੰਤ ਰਾਮ ਉਦਾਸੀ ਜੀ ਦਾ ਆਖਰੀ ਸਫ਼ਰ ਕਿਸ ਤਰ੍ਹਾਂ ਰਿਹਾ। ਇਸ ਤੋਂ ਪਹਿਲਾਂ ਜਿੰਨੇ ਵੀ ਐਪੀਸੋਡ ਕੀਤੇ ਨੇ, ਮੈਂ ਦੱਸਿਆ ਵੀ ਹੈ ਕਿ ਸੰਤ ਰਾਮ ਉਦਾਸੀ ਜੀ ਦਾ ਜਿਹੜਾ ਆਖਰੀ ਸਮਾਂ ਹੈ ਉਹ ਪਰਿਵਾਰ ਦੇ ਵਿੱਚ ਨਹੀਂ, ਬਲਕਿ ਇੱਕ ਸਫ਼ਰ ਦੇ ਦੌਰਾਨ ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ, ਉਹ ਤੁਸੀਂ ਹੁਣ ਗੌਰ ਨਾਲ ਸੁਣਨਾ। ਦੱਸਿਆ ਜਾ ਰਿਹਾ ਕਿ ਸ਼੍ਰੀ ਹਜ਼ੂਰ ਸਾਹਿਬ ਵਿਖੇ ਕਵੀ ਦਰਬਾਰ ਤੋਂ ਜਦੋਂ ਵਾਪਸ ਆ ਰਹੇ ਸੀ, ਉਸ ਦਿਨ ਤਾਰੀਖ ਸੀ ਛੇ ਨਵੰਬਰ ਉੱਨੀ ਸੌ ਛਿਆਸੀ ਨੂੰ। ਰਸਤੇ ਦੇ ਵਿੱਚ ਰੇਲ ਗੱਡੀ ਦੇ ਵਿੱਚ ਹੀ ਉਹਨਾਂ ਨੇ ਆਖਰੀ ਸਾਹ ਲਿਆ ਹੈ। ਉਹਨਾਂ ਦੇ ਪਰਿਵਾਰ ਨੂੰ ਇਸ ਬਾਰੇ ਜਾਣਕਾਰੀ ਤਿੰਨ ਦਿਨ ਬਾਅਦ ਵਿੱਚ ਮਿਲੀ ਸੀ। ਉਦਾਸੀ ਜੀ ਭਾਵੇਂ ਜਿਸਮਾਨੀ ਤੌਰ ਤੇ ਇਸ ਦੁਨੀਆ ਤੋਂ ਰੁਖਸਤ ਕਰ ਚੁੱਕੇ ਨੇ, ਪਰ ਉਹਨਾਂ ਦੇ ਲਿਖੇ ਹੋਏ ਗੀਤ ਜੋ ਸਮਾਜ ਨੂੰ ਦੇਣ ਹੈ ਉਹ ਅੱਜ ਵੀ ਬਰਕਰਾਰ ਹੈ। ਉਦਾਸੀ ਜੀ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੇ ਗੀਤ, ਉਹਨਾਂ ਦਾ ਸਾਹਿਤ ਅੱਜ ਵੀ ਸਾਡੇ ਇਰਦ ਗਿਰਦ ਹੈ, ਅੱਜ ਵੀ ਅਸੀਂ ਉਸ ਨੂੰ ਯਾਦ ਕਰਦੇ ਹਾਂ। ਦੋਸਤੋ, ਜੇਕਰ ਤੁਹਾਡੇ ਕੋਲ ਸੰਤ ਰਾਮ ਉਦਾਸੀ ਜੀ ਦੇ ਨਾਲ ਰਿਲੇਟਡ, ਉਹਨਾਂ ਦੀ ਜੀਵਨੀ ਦੇ ਨਾਲ ਰਿਲੇਟਡ ਕੋਈ ਜਾਣਕਾਰੀ ਹੈ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਅਸੀਂ ਉਸ ਜਾਣਕਾਰੀ ਨੂੰ ਕਲੈਕਟ ਕਰਕੇ POSU-NAMA YouTube channel ਤੇ ਟੈਲੀਕਾਸਟ ਕਰਾਂਗੇ ਔਰ ਆਪ ਜੀ ਨੂੰ ਵੀ ਉਸ ਦਾ ਇੱਕ ਐਪੀਸੋਡ ਜ਼ਰੂਰ ਭੇਜਾਂਗੇ। ਅੰਤ ਵਿੱਚ POSU-NAMA YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।